ਲਓ ਜੀ, ਤੁਹਾਡਾ ਇੱਕ funny Vlog ਵਿੱਚ ਤੁਹਾਡਾ ਫਿਰ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ, ਆਪਾਂ ਇਸ ਟਾਈਮ ਫਿਰ ਵਲੌਗਿੰਗ ਕਰਨ ਦੇ ਵਿੱਚ ਆ ਗਏ ਹਾਂ। ਲਓ ਜੀ, ਆਪਾਂ ਆਪਣੀ ਫਿਰ ਸ਼ਕਲ ਜੀ ਤੁਹਾਨੂੰ ਦਿਖਾਉਣ ਲੱਗੇ ਹੋਏ ਹਾਂ। ਤੁਹਾਨੂੰ ਪਤਾ ਹੀ ਆਪਾਂ ਨੂੰ ਕਮੇਡੀ ਥੋੜ੍ਹੀ ਜਿਹੀ ਕਰਨੀ ਪੈਂਦੀ ਆ। ਇਹ ਦੇਖ ਲਓ ਆਪਣੀ ਜਾਨ ਫੇਰ ਆਪਾਂ ਤੁਹਾਨੂੰ ਦਿਖਾਉਣ ਲੱਗੇ ਹੋਏ ਹਾਂ। ਆਪਾਂ ਨਵਾਂ ਹੀ ਹੁਣ ਕਢਾਇਆ, ਮਤਲਬ ਮਹੀਨਾ ਕੋਈ ਹੋਇਆ, ਤੇ ਇਹ ਲਿਖਿਆ ਹੋਇਆ, ਬਾਪੂ ਨੇ ਕੀਤੀਆਂ ਸਭ ਰੀਝਾਂ ਪੂਰੀਆਂ ਪ੍ਰੀਤ ਰਾਏ। ਤਾਂ ਆਪਾਂ ਇੰਨਾ ਮੋਡੀਫਾਈ ਨਹੀਂ ਕਰਾ ਰੱਖਿਆ, ਤੁਹਾਨੂੰ ਪਤਾ ਹੀ ਹੈ ਚਲਾਨ ਚਲੂਨ ਹੋ ਜਾਂਦੇ। ਆਪਾਂ ਆਪਣੀ ਫਿਰ ਸ਼ਕਲ ਲੈ ਕੇ ਆ ਗਏ। ਤੁਹਾਨੂੰ ਪਤਾ ਹੀ ਆ ਆਪਣੀ ਸ਼ਕਲ ਕਿੰਨੀ ਕੁ ਘੈਂਟ ਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਆ। ਤੇ ਇਹ ਦੇਖ ਲਓ, ਆਪਾਂ ਕਰ ਲਿਆ ਫਿਰ ਸਟਾਰਟ। ਆਪਾਂ ਥੋੜ੍ਹੀ ਜਿਹੀ ਰੌਂਡੀ ਲਾ ਕੇ ਆਉਂਦੇ ਹਾਂ। ਲਓ ਜੀ, ਆਪਾਂ ਚੱਲੇ ਸੀ ਕੱਚੇ ਰਾਹ ਤੇ, ਇਸ ਕਾਰਨ ਥੋੜ੍ਹੀ ਜਿਹੀ video ਨਹੀਂ ਬਣਾਈ ਸੀ। ਤੇ ਆਪਾਂ ਆ ਗਏ ਪੱਕੇ ਰੋਡ ਤੇ। ਤੇ ਆ ਲਓ ਜੀ, ਆਪਾਂ ਫਿਰ ਆਪਣੀ ਸ਼ਕਲ ਤੁਹਾਨੂੰ ਦਿਖਾਉਣ ਲੱਗੇ ਹੋਏ ਹਾਂ। ਤੇ ਇਹ ਦੇਖੋ, ਆਪਾਂ ਚੱਲੇ ਸੀ ਮਾੜਾ ਜਿਹਾ ਅੱਗੇ, ਮੈਂ ਕਿਹਾ ਚੱਲ ਜਾਂਦੇ ਹਾਂ ਥੋੜ੍ਹੀ ਜਿਹੀ ਹੋਰ ਅਗਾਂਹ ਚਲੇ ਜਾਂਦੇ ਹਾਂ। ਅੱਗੋਂ ਮੈਨੂੰ ਮਤਲਬ ਅੱਗੋਂ ਰਸ਼ ਜਿਹਾ ਬਾਹਲਾ ਸੀ ਤੇ ਮੈਂ ਕਿਹਾ ਚੱਲ ਅੱਗੋਂ ਮੋੜ ਲਾਂਗੇ ਥੋੜ੍ਹੀ ਜਿਹੀ ਹੋਰ ਅਗਾਂਹ ਜਾ ਕੇ। ਫਿਰ ਆਪਾਂ ਆਪਣਾ ਸੀਨ ਲੈ ਕੇ ਆ ਗਏ ਹਾਂ। ਤੇ ਇਹ ਦੇਖੋ, ਅੱਗੋਂ ਮੈਨੂੰ ਮਤਲਬ ਥੋੜ੍ਹਾ ਜਿਹਾ ਵੀ ਡਾਊਟ ਜਿਹਾ ਲੱਗਿਆ, ਮੈਂ ਕਿਹਾ ਚੱਲ ਮੋੜ ਲੈਂਦੇ ਯਾਰ, ਅਗਾਂਹ ਕੀ ਜਾਣਾ, ਕਿਸੇ ਨੇ ਰੋਕ ਲਿਆ ਤਾਂ ਫਿਰ ਕਹਿਣਾ ਕੀ ਕਰਦਾ ਮੈਂ ਕਹਿਣਾ ਯਾਰ। ਤੇ ਲਓ ਜੀ, ਇੱਥੋਂ ਆਪਾਂ ਮੋੜਨ ਲੱਗੇ ਹਾਂ, ਬਾਈ ਹੋਰੀਂ ਲੰਘਦੇ ਪਏ ਸੀ ਇਸ ਕਾਰਨ। ਤੇ ਲਓ ਜੀ, ਆਪਾਂ ਮੋੜ ਲਿਆ। ਤੇ ਹੁਣ ਆਪਾਂ ਪਹੁੰਚਾਂਗੇ ਆਪਣੇ ਬਾਈ ਹੋਰਾਂ ਦੀ ਸ਼ੋਪ ਤੇ, ਵੈਲਡਿੰਗ ਸੈੱਟ ਵਾਲੀ, ਜੋ ਕਿ ਖਰਾਦ ਦਾ ਕੰਮ ਕਰਦੇ ਆ। ਤੇ ਤੁਹਾਨੂੰ ਪਤਾ ਹੀ ਹੈ ਕਰਨਾ ਚਾਹੀਦਾ। ਤੇ ਇਹ ਹੈ ਕਿ ਆਪਾਂ ਮੱਠਾ ਮੱਠਾ ਚੱਲੇ ਸੀ ਵੀ ਇੰਨੀ ਵੀ ਤੇਜ਼ ਨਹੀਂ ਭਜਾਉਣਾ, ਇਕੱਲਾ ਜਣਾ ਹੈਗਾ, ਤੁਹਾਨੂੰ ਪਤਾ ਹੀ ਹੈ ਵਲੋਗਿੰਗ ਕਰਨ ਲਈ ਦੋ ਤਿੰਨ ਜਣੇ ਹੋਣੇ ਚਾਹੀਦੇ ਆ। ਤੇ ਲਓ ਜੀ, ਆਪਾਂ ਪਹੁੰਚਣ ਲੱਗੇ ਆਪਣੇ ਬਾਈ ਹੋਰਾਂ ਦੀ ਦੁਕਾਨ ਤੇ। ਤੇ ਆਪਾਂ ਆਪਣੀ ਫਿਰ ਸ਼ਕਲ ਲੈ ਕੇ ਆ ਗਏ ਹਾਂ। ਤੇ ਦੱਬ ਕੇ video ਨੂੰ ਸ਼ੇਅਰ ਜ਼ਰੂਰ ਕਰਨਾ, ਵਿੱਚੇ ਫਨੀ ਫਨੀ ਮਾੜੀ ਮੋਟੀ ਜੋ ਲੱਗੀ ਤੁਹਾਨੂੰ video, ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਆਪਾਂ ਆਪਣੇ ਬਾਈ ਹੋਰਾਂ ਦੀ ਸ਼ੋਪ ਤੇ ਪਹੁੰਚ ਚੁੱਕੇ ਹਾਂ। ਤੇ ਇਸ ਤੋਂ ਬਾਅਦ ਆਪਾਂ ਮਿਲਾਂਗੇ ਫਿਰ ਅਗਲੀ video 'ਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਵਲੋਗਿੰਗ ਕਰਨ ਲਈ ਬੰਦੇ ਹੋਣੇ ਚਾਹੀਦੇ ਆ। ਹੁਣ ਕੋਈ ਸਾਥੀ ਨਹੀਂ ਬਣਦਾ ਤਾਂ ਆਪਾਂ ਕਿੱਥੋਂ video ਯਾਰ, ਇਸ ਕਾਰਨ video ਪਾਉਣ ਲਈ ਲੇਟ ਹੋ ਜਾਂਦੇ ਹਾਂ। ਤੇ ਆਪਾਂ ਪਹੁੰਚ ਚੁੱਕੇ ਹਾਂ, ਮਿਲਦੇ ਹਾਂ ਫਿਰ ਤੁਹਾਨੂੰ ਅਗਲੀ video 'ਚ। ਧੰਨਵਾਦ।